ਆਪਸੀ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਅੱਜ ਉਸ ਵਕਤ ਮੋਹਾਲੀ ਤੋਂ ਵੇਖਣ ਨੂੰ ਮਿਲੀਆਂ, ਜਦੋਂ ਦਰਗਾਹ ਸ਼ਰੀਫ ਬਾਕਰਪੁਰ ਤੋਂ ਮੁਸਲਿਮ ਧਰਮ ਗੁਰੂ ਸਾਈਂ ਸੁਰਿੰਦਰ ਸ਼ਾਹ ਜੀ ਵੱਲੋਂ ਇਕੱਤੀ ਲੋੜਵੰਦ ਧੀਆਂ ਦੀ ਕਰਵਾਈਆਂ ਲਾਵਾਂ। ਵਿਆਹ ਸਮਾਗਮ ਸੰਪੂਰਨ ਹੋਣ ਮਗਰੋਂ ਦਿੱਤਾ ਗਿਆ ਧੀਆਂ ਨੂੰ ਲੋੜਵੰਦ ਸਮਾਨ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਗੁਰੂ ਸਾਹਿਬ ਨੇ ਨਜ਼ਰ ਕੀਤੀ ਹੈ ਤੇ ਇਹ ਜੋ ਜਿਹੜੇ ਵਿਆਹਾਂ ਦੇ ਆਨੰਦ ਕਾਰਜ ਹੋਏ ਨੇ, ਇਹ ਖੁਸ਼ੀਆਂ ਦੇ ਜਿਹੜੇ ਮਾਹੌਲ ਨੇ ਗੁਰੂ ਸਾਹਿਬ ਨੇ ਬਖਸ਼ੇ ਨੇ ਤੇ ਇਹਦੀਆਂ ਸਾਰੀਆਂ ਸੰਗਤਾਂ ਨੂੰ ਸਾਈਂ ਜੀ ਵੱਲੋਂ, ਪੂਰੇ ਦਰਬਾਰ ਵੱਲੋਂ, ਸਾਰੇ ਸੇਵਾਦਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਇਹ ਬਹੁਤ ਖੁਸ਼ੀ ਦਾ ਮੌਕਾ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਸਮਾਨ ਆ ਜਿਹੜਾ ਇਹਦੇ ਵਿੱਚ ਆਪਾਂ ਜਿਹੜਾ ਮੁਹੱਈਆ ਕਰਵਾਇਆ ਤੇ ਕੀ ਕਹਿਣਾ ਕੀ ਕੀ ਅਹ ਜਿਹੜਾ ਕਿਹੜੀ ਸਹੂਲਤ ਹੈ ਇਹਦੇ ਵਿੱਚ ਕਿਹੜੀ ਜ਼ਿਆਦਾ?
ਐਦਾਂ ਜੀ, ਸਾਈਂ ਜੀ ਦੇ ਵੱਲੋਂ ਦੋ ਮਹੀਨੇ ਪਹਿਲਾਂ ਇਕਵੰਜਾ ਲੜਕੀਆਂ ਦੇ ਵਿਆਹਾਂ ਵਾਸਤੇ ਸੱਦਾ ਦਿੱਤਾ ਗਿਆ ਸੀਗਾ ਤੇ ਮਤਲਬ ਹੌਲੀ ਹੌਲੀ ਕਰਕੇ ਵੀਹ ਕੁ ਪੱਚੀ ਦਿਨ ਪਹਿਲਾਂ ਮਤਲਬ ਸਾਡੇ ਕੋਲ ਇਕੱਤੀ ਮਤਲਬ ਵਿਆਹ ਦੀ ਜੋੜੀਆਂ ਸਾਡੇ ਕੋਲ ਇੱਥੇ ਪਹੁੰਚੀਆਂ ਨੇ ਤੇ ਸਮਾਨ ਸਾਡੇ ਕੋਲ ਇਕਵੰਜਾ ਜੋੜੀਆਂ ਦਾ ਹੀ ਤਿਆਰ ਕੀਤਾ ਗਿਆ ਸੀਗਾ ਤੇ ਜਿਹਦੇ ਨਾਲ ਸਾਈਂ ਜੀ ਦੀ ਕਿਰਪਾ ਦੇ ਨਾਲ ਇੱਥੇ ਹਰ ਇੱਕ ਗਰੀਬ ਬੰਦੇ ਨੂੰ, ਜੇ ਕਿਸੇ ਦੇ ਘਰ ਫੀਸ ਵਜੋਂ ਬੱਚਾ ਪੜ੍ਹ ਨਹੀਂ ਪਾ ਰਿਹਾ, ਜੋ ਇੱਥੇ ਆਉਂਦੇ ਨੇ ਸਾਡੇ ਕੋਲ ਤੇ ਸਾਈਂ ਜੀ ਵੱਲੋਂ ਹਰ ਮਹੀਨੇ ਦੇ ਮਹੀਨੇ ਪਤਾ ਲੱਗਦਾ ਵੀ ਜਿਵੇਂ ਇਹ ਗਰੀਬ ਪਰਿਵਾਰ ਹੈ, ਅਸੀਂ ਪਤਾ ਕਰ ਲੈਂਦੇ ਹਾਂ ਵੀ ਇੱਥੇ ਸਾਨੂੰ ਆ ਕਹਿੰਦੇ ਵੀ ਸਾਨੂੰ ਸਾਡੇ ਬੱਚੇ ਦੀ ਪੜ੍ਹਾਈ ਵਾਸਤੇ ਪੈਸਾ ਚਾਹੀਦਾ ਹੈ। ਤੇ ਸਾਨੂੰ ਪਤਾ ਲੱਗਦਾ ਵੀ ਵਾਕਈ ਗਰੀਬ ਪਰਿਵਾਰ ਹੈ, ਤਾਂ ਹਰ ਮਹੀਨੇ ਦੇ ਮਹੀਨੇ ਅਸੀਂ ਇਹਦੀ ਤਰੀਕ ਬੰਨ੍ਹ ਦਿੰਦੇ ਹਾਂ।
ਅੱਛਾ, ਇਹ ਦੱਸੋ, ਇਹਦੇ ਲਈ ਤੁਸੀਂ ਕੋਈ ਪਿੰਡ ਦੇ ਜਾਂ ਸਰਪੰਚ ਮੋਹਤਬਰ ਬੰਦਿਆਂ ਨਾਲ ਜਿਹੜੀ ਮੁਲਾਕਾਤ ਕਰਦੇ ਹੋ, ਉਹਨਾਂ ਤੋਂ ਲਿਖ ਕੇ ਲੈਂਦੇ ਹੋ, ਕਿਉਂਕਿ ਤਾਂ ਕਿ ਇਹਦੇ ਵਿੱਚ ਕੋਈ ਜਿਹੜਾ ਕਿਸ ਤਰ੍ਹਾਂ ਦਾ ਕੋਈ ਧੋਖਾ ਨਾ ਹੋਵੇ ਤੇ ਕਿਉਂਕਿ ਜਿਹੜੇ ਗਰੀਬ ਨੇ ਸਹੀ ਉਹਨਾਂ ਨੂੰ ਉਹਦਾ ਹੱਕ ਮਿਲੇ?
ਬਿਲਕੁਲ ਜੀ ਬਿਲਕੁਲ, ਅਸੀਂ ਸਾਈਂ ਜੀ ਵੱਲੋਂ ਜਿੰਨੇ ਵੀ ਇੱਥੇ ਸਾਡੇ ਕੋਲ ਆਉਂਦੇ ਆ ਮਦਦ ਮੰਗਣ ਵਾਸਤੇ, ਤਾਂ ਪਹਿਲਾਂ ਉਹਨਾਂ ਦੇ ਸਰਪੰਚ ਜਾਂ ਪੰਚ ਹੈਗੇ ਆ, ਉਹਨਾਂ ਦੇ ਕੋਲ ਜਾ ਕੇ ਪਹਿਲਾਂ ਪਤਾ ਕੀਤਾ ਜਾਂਦਾ, ਸਾਰੀ ਇਨਕੁਆਇਰੀ ਕੀਤੀ ਜਾਂਦੀ ਹੈ ਵੀ ਹਾਂ ਵੀ ਇਹ ਵਾਕਈ ਇਹ ਲੋੜਵੰਦ ਪਰਿਵਾਰ ਹੈ, ਵੀ ਇਹਨੂੰ ਲੋੜ ਹੈਗੀ ਹੈ, ਬੱਚਾ ਨਸ਼ਾ ਤਾਂ ਨਹੀਂ ਕਰਦਾ ਜਾਂ ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਉਹਨਾਂ ਵੱਲੋਂ ਸਾਨੂੰ ਲਿਖ ਕੇ ਦਿੱਤਾ ਜਾਂਦਾ ਹੈ, ਹਾਂ ਵੀ ਇਹ ਵਾਕਈ ਗਰੀਬ ਪਰਿਵਾਰ ਹੈ, ਨਾ ਤਾਂ ਇਹ ਵਿਆਹ ਕਰ ਸਕਦਾ ਤੇ ਨਾ ਹੀ ਇਹਦੇ ਕੋਲ ਪੈਸੇ ਹੈਗੇ ਨੇ। ਤਾਂ ਫਿਰ ਉਹਨਾਂ ਸਾਰੇ ਡਾਕੂਮੈਂਟ ਦੇਖੇ ਜਾਂਦੇ ਆ ਵੀ ਹਾਂ ਵੀ ਬੱਚੇ ਦੀ ਏਜ ਠੀਕ ਹੈ, ਵਿਆਹ ਦੇ ਕਰਨ ਲਾਇਕ ਹੈਗੀ ਹੈ। ਫਿਰ ਜਦੋਂ ਉਹਨਾਂ ਡਾਕੂਮੈਂਟ ਸਾਰੇ ਸਹੀ ਹੁੰਦੇ ਆ, ਪੰਚਾਇਤ ਵੱਲੋਂ ਲਿਖ ਕੇ ਦਿੱਤਾ ਜਾਂਦਾ, ਤਾਂ ਇੱਥੇ ਨਾਮ ਉਹਨਾਂ ਦਾ ਦਰਜ ਕੀਤਾ ਜਾਂਦਾ ਹੈ। ਤੇ ਸਾਈਂ ਜੀ ਦੇ ਵੱਲੋਂ ਹੋਰ ਕਈ ਸੇਵਾ ਕੀਤੀਆਂ ਜਾਂਦੀਆਂ ਜੀ ਇੱਥੇ, ਜਿਵੇਂ ਕਈ ਬੰਦਿਆਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ ਤੇ ਉਹ ਇੱਥੇ ਸਾਡੇ ਕੋਲ ਜਦੋਂ ਪਹੁੰਚਦੇ ਨੇ ਤੇ ਸਾਈਂ ਜੀ ਵੱਲੋਂ ਉਹਨਾਂ ਨੂੰ ਮਾਇਆ ਵੀ ਦਿੱਤੀ ਜਾਂਦੀ ਹੈ, ਜਾਂ ਉਹਨਾਂ ਦੇ ਇਲਾਜ ਵਾਸਤੇ ਜੋ ਵੀ ਉਹਨਾਂ ਦਾ ਖਰਚਾ ਆਉਂਦਾ, ਅੱਖਾਂ ਦਾ ਇਲਾਜ ਕਰਾਉਣਾ ਕੋਈ ਵੀ ਹੈ, ਜਿੱਦਾਂ ਦੀ ਵੀ ਉਹਨਾਂ ਨੂੰ ਜ਼ਰੂਰਤ ਲੋੜ ਪੈਂਦੀ ਹੈ, ਉਹ ਸਾਈਂ ਜੀ ਵੱਲੋਂ ਇੱਥੋਂ ਕਰਵਾਈ ਜਾਂਦੀ ਹੈ।
ਅੱਛਾ, ਇਹਦੇ ਲਈ ਕੋਈ ਸਰਕਾਰੀ ਮਦਦ ਹੁੰਦੀ ਹੈ ਜਾਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ?
ਨਹੀਂ ਨਹੀਂ, ਸਰਕਾਰੀ ਮਦਦ ਨਹੀਂ ਹੁੰਦੀ ਜੀ ਕੋਈ ਵੀ।
ਤੇ ਇੱਥੇ ਸੰਗਤਾਂ ਦਾ ਇੰਨਾ ਕੁ ਉਪਰਾਲਾ ਹੈ, ਸਾਈਂ ਜੀ ਉਹ ਸੰਗਤਾਂ ਆਪ ਹੀ ਮੰਗ ਲੈਂਦੀਆਂ ਵੀ ਸਾਨੂੰ ਤੁਸੀਂ ਸੇਵਾ ਕਰਨ ਦਾ ਮੌਕਾ ਦਿਓ, ਤੇ ਸਾਈਂ ਜੀ ਆਪ ਹੀ ਇੰਨੀ ਕੁ ਕਿਰਪਾ ਸਾਈਂ ਜੀ ਤੇ ਕੋਈ ਵੀ ਬੰਦਾ ਆ ਜਾਏ, ਜਿੰਨੇ ਵੀ ਜੇਬ 'ਚ ਪੈਸੇ ਨੇ ਉਹ ਉਹਨਾਂ ਨੇ ਉਸੇ ਟਾਈਮ ਉਹਨੂੰ ਕੱਢ ਕੇ ਦੇ ਦੇਣੇ ਆ। ਉਹ ਇਹ ਨਹੀਂ ਦੇਖਣੇ ਵੀ ਕੌਣ ਬੰਦਾ ਹੈ, ਕਿੱਥੋਂ ਆਇਆ ਹੈ, ਬਸ ਇਹ ਦੇਖਦੇ ਨੇ ਵੀ ਯਾਰ ਇਹਨੂੰ ਲੋੜ ਹੈ, ਜੋ ਜੇਬ 'ਚ ਹੈਗਾ ਦਸ ਹਜ਼ਾਰ ਪੰਜ ਹਜ਼ਾਰ ਵੀ ਉਹਨੂੰ ਕੱਢ ਕੇ ਫੜਾ ਦੇਣਾ ਇਹਨਾਂ ਨੇ।
ਇਸ ਖੁਸ਼ੀ ਹੁੰਦੀ ਹੈ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਬਈ ਜਿਹੜੇ ਲੋਕਾਂ ਦੇ ਦੁੱਖ ਦਰਦ ਹਰਨੇ ਵਾਲੇ ਆ, ਇਹ ਧਰਤੀ ਤੇ ਆਉਂਦੇ ਰਹਿਣ ਤੇ ਸ਼ੁਭ ਕਾਰਜ ਕਰਦੇ ਰਹਿਣ, ਜਿਵੇਂ ਸਾਈਂ ਜੀ ਕਰ ਰਹੇ ਆ। ਬਹੁਤ ਚੰਗਾ ਲੱਗਦਾ ਔਰ ਗੁਰੂ ਸਾਹਿਬ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਇਸ ਸ਼ੁਭ ਕਾਰਜ ਦੀਆਂ ਵਧਾਈਆਂ।
ਤੇਰਾਂ ਹਜ਼ਾਰ ਦੀਆਂ ਪੇਟੀਆਂ ਮਹਾਂਪੁਰਖਾਂ ਨੇ ਦਿੱਤੀਆਂ ਭੈਣਾਂ ਬਣਾ ਕੇ ਧੀਆਂ ਨੂੰ। ਇਹ ਐ ਨੌ ਨਹੀਂ ਕੀਤਾ, ਸੇਵਾ ਕੀਤੀ ਹੈ ਮਹਾਂਪੁਰਖਾਂ ਨੇ। ਸਾਡਾ ਰੋਮ ਰੋਮ ਇਹਨਾਂ ਦੇ ਰਿਣੀ ਹੈ। ਇਹਨਾਂ ਵੱਲੋਂ ਸਾਨੂੰ ਇੰਨਾ ਚਾਨਣ, ਐਡੀ ਕਿਰਪਾ ਹੋਈ ਆ, ਪਰ ਸਾਡਾ ਜੀਵਨ ਬਦਲਦਾ ਜਦੋਂ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਨੇ ਨਾ, ਪਿਆਰ ਸਾਡਾ ਇਹਨਾਂ ਨਾਲ ਬਣਿਆ। ਇਹ ਕੀ ਕਹਿੰਦੇ ਨੇ ਵੀ ਰਾਤ ਨੂੰ ਬਾਰਾਂ ਵਜੇ ਕੇ ਰੱਬ ਦੀ ਭਗਤੀ ਕਰੋ, ਭਜਨ ਕਰੋ, ਗੁਰੂ ਸਾਹਿਬ ਨੂੰ ਮੰਨੋ, ਮਾਤਾ ਗੁਜਰੀ ਸਾਹਿਬ ਦਾ ਸਤਿਕਾਰ ਕਰੋ, ਗੁਰੂ ਦਾ ਸਤਿਕਾਰ ਕਰੋ। ਐਸੇ ਫੱਕਰ ਨਹੀਂ ਦੇਖੇ ਜਿਹੜੇ ਗੁਰੂ ਨਾਲ ਜੋੜਦੇ ਨੇ। ਨਹੀਂ ਤਾਂ ਆਪਣੀ ਚੌਂਕੀਆਂ ਭਰਾਈ ਜਾਂਦੇ ਆ, ਪਰ ਇਹ ਨਹੀਂ, ਇਹਨਾਂ ਵਰਗਾ ਨਹੀਂ ਮੈਨੂੰ ਕੋਈ ਦਿਖਦਾ। ਭਾਵੇਂ ਕਹਿਣੇ ਨੂੰ ਮੀਡੀਆ ਕੋਈ ਖੁਸ਼ ਕਹੇ, ਮੇਰੇ ਸਵਾਲ ਕਰੇ, ਪਰ ਜਿਹੜੀ ਸੱਚ ਗੱਲ ਉਹ ਅਸੀਂ ਕਹੋਗੇ। ਜੇ ਝੂਠ ਬੋਲਣਾ ਕੋ ਵੱਜਦਾ, ਸੱਚ ਬੋਲਣਾ ਤਾਂ ਭਾਂਬੜ ਮੱਚਦਾ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਅਹ, ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ। ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, ਸੌ ਪਰਸੈਂਟ ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।